ਉਹਨਾਂ ਦੇ ਘਰੋਂ ਮਾਤਾ ਜਸਵਿੰਦਰ ਕੌਰ ਜੀ ਆਏ ਨੇ। ਕਾਫੀ ਵਾਰ ਇਹਨਾਂ ਨੇ ਬੇਨਤੀ ਕੀਤੀ ਸੀ, ਜਿੱਥੇ ਪੰਜਾਬ ਸਰਕਾਰ 600 ਯੂਨਿਟ ਮਾਫੀ ਦਾ ਜ਼ਿਕਰ ਕਰਦੀ ਆ, ਉੱਥੇ ਸ਼ਹੀਦ ਪਰਿਵਾਰ ਨੂੰ 55,346 ਰੁਪਏ ਬਿੱਲ ਆਇਆ ਹੋਇਆ। ਥੋੜੇ ਦਿਨ ਪਹਿਲਾਂ ਹੀ ਨੌਜਵਾਨ ਪੁੱਤ ਚੜ੍ਹਾਈ ਕੀਤਾ, ਅੱਜ ਉਹਦੀਆਂ ਮੋੜਵੀਆਂ ਮਕਾਨਾਂ ਆਈਆਂ ਸੀ, ਘਰੇ ਕਮਾਉਣ ਵਾਲਾ ਕੋਈ ਨਹੀਂ। ਤੇ ਜੇ ਸ਼ਹੀਦ ਪਰਿਵਾਰ ਦਾ ਮੀਟਰ ਪੱਟਿਆ ਜਾਂਦਾ, ਸਾਡੀ ਅਣਖ ਇੱਜ਼ਤ ਕੋਈ ਨਹੀਂ ਸੀ ਰਹਿਣੀ। ਅਸੀਂ ਅੱਜ ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ ਵੱਲੋਂ ਇਹ ਪਰਿਵਾਰ ਦਾ 1 ਲੱਖ ਰੁਪਏ ਦੇ ਨਾਲ ਜਿਹੜਾ ਮਾਨ ਸਨਮਾਨ ਮਾਤਾ ਜੀ ਦਾ ਕਰਦੇ ਆ, ਤਾਂ ਕਿ ਕੋਈ ਵੀ ਜ਼ਾਲਮ ਸਰਕਾਰ ਇਹਨਾਂ ਦਾ ਮੀਟਰ ਨਾ ਵੱਢ ਸਕੇ। ਦੁਖੀ ਪਰਿਵਾਰ ਹੈ, ਸ਼ਹੀਦ ਪਰਿਵਾਰ ਹੈ, ਸਾਡੀ ਕੌਮ ਦਾ ਲੋੜਵੰਦ ਪਰਿਵਾਰ ਹੈ। ਅਣਗੌਲਿਆ ਕੀਤਾ ਗਿਆ ਹਰੇਕ ਜਥੇਬੰਦੀਆਂ ਸੁਸਾਇਟੀਆਂ ਵੱਲੋਂ। ਕਈ ਵਾਰ ਮਾਤਾ ਜੀ ਨੇ ਜ਼ਿਕਰ ਕੀਤਾ ਸੀ ਵੀ ਮੇਰਾ ਪੁੱਤ ਮੀਟਰ ਪੱਟਿਆ ਜਾਣਾ। ਆ ਬਿੱਲ ਸਾਹਮਣੇ, ਜੇ ਕਿਤੇ ਮੀਡੀਆ ਨੇ ਦੇਖਣਾ ਹੋਵੇ, ਮੀਡੀਆ ਦੇਖ ਲੇ। ਨੌਜਵਾਨ ਪੁੱਤ ਦਾ ਹਜੇ 9 ਤਰੀਕ ਨੂੰ ਭੋਗ ਪਿਆ, ਛੋਟੇ ਛੋਟੇ ਉਹਦੇ ਬੱਚੇ ਆ, ਕੋਈ ਆਸਰਾ ਨਹੀਂ। ਮੈਂ ਧੰਨਵਾਦ ਕਰਦਾ, ਰਿਣੀ ਆ ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ ਦਾ, ਜੋ ਇੱਕ ਮਨੁੱਖਤਾ ਦੀ ਮੂਰਤ ਨੇ। ਉਹਨਾਂ ਵੱਲੋਂ ਅੱਜ ਮਾਤਾ ਜੀ ਨੂੰ 1 ਲੱਖ ਰੁਪਏ ਦੀ ਜਿਹੜੀ ਸੇਵਾ ਅਸੀਂ ਦੇ ਰਹੇ ਹਾਂ ਜੀ, ਮਾਤਾ ਜੀ ਕਬੂਲ ਕਰਿਓ। ਜੋ ਕੋਈ ਸਾਥੋਂ ਗਲਤੀਆਂ ਹੋ ਗਈਆਂ ਤਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।